ਹਾਂਜੀ ਭਈਆ, ਤੁਸੀਂ ਨਾ ਆਪ ਚੌਕੀ ਤੋਂ ਆਇਆ, ਗੱਲ ਕਰ ਲਈ ਚਾਹ।
ਨਹੀਂ ਨਹੀਂ, ਕਾਹਦੇ ਵਾਸਤੇ ਤੁਸੀਂ ਕਿਉਂ ਆਏ ਹੋ?
ਡਿਊਟੀ ਲੱਗੀ ਹੋਈ।
ਇਹ ਕਾਹਦੇ ਵਾਸਤੇ ਲੱਗੀ ਹੈ?
ਕੋਈ ਇੱਥੇ ਹੀ ਕੋਈ ਗੱਲ ਨਹੀਂ।
ਨਹੀਂ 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 ਨਹੀਂ, ਡਿਊਟੀ ਕੋਈ ਆਪਾਂ ਅੱਤਵਾਦੀ ਹੈ ਕਿ ਗੈਂਗਸਟਰ ਫੜਨ ਆਏ ਹੋ?
ਨਹੀਂ ਨਹੀਂ, ਅੱਤਵਾਦੀ ਗੱਲ ਨਹੀਂ, ਅੱਤਵਾਦੀ ਵਾਲੀ ਗੱਲ ਨਹੀਂ ਸਰ ਕੋਈ, ਆਪਾਂ ਕਿਹੜਾ ਕਿਹਾ ਵੀ ਤੁਸੀਂ ਅੱਤਵਾਦੀ ਗੱਲ।
ਕਿਉਂ ਫੜਨ ਆਏ ਹੋ? ਆਪਾਂ ਥਾਣੇ ਚਲੇ ਚੱਲਦੇ ਹਾਂ ਜਿਹੜੇ ਕੋਈ ਫੜਨਾ ਤੁਸੀਂ। ਹਾਂ, ਨਹੀਂ ਨਹੀਂ ਨਹੀਂ, ਫਿਰ ਆਪਾਂ ਕਿਉਂ ਰੋਕ ਰਹੇ ਹੋ? ਅੱਜ ਗੁਰਪੁਰਬ ਆ ਸਿੱਖਾਂ ਦਾ।
ਕੋਈ ਗੱਲ
ਤੁਸੀਂ ਪੰਜਾਬ ਪੁਲਿਸ ਸਿੱਖ ਵਿਰੋਧੀ ਹੈ?
ਨਾ ਜੀ ਨਾ,
ਹਾਂ, ਨਹੀਂ ਨਹੀਂ ਨਹੀਂ, ਇੱਕ ਮਿੰਟ, ਤੁਸੀਂ ਖੁਦ ਸਿੱਖ ਹੋ, ਕੀ ਫਿਰ ਇਹ ਭਗਵੰਤ ਮਾਨ ਸਰਕਾਰ ਸਿੱਖ ਵਿਰੋਧੀ ਹੈ? ਅੱਜ ਦਸ਼ਮੇ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਆਗਮਨ ਪੁਰਬ ਆ।
ਨਾ
ਅਸੀਂ ਆਪਣੇ ਅੱਜ ਇੱਕ ਹਿੰਦੂ ਸਮਾਜ ਦਾ ਅੱਜ ਭਗਵਾਨ ਸ਼੍ਰੀ ਰਾਮ ਜੀ ਦਾ ਪ੍ਰੋਗਰਾਮ ਆ 2 ਵਜੇ, ਅਸੀਂ ਉੱਥੇ ਜਾਣਾ ਤੇ ਤੁਸੀਂ ਆ ਕੇ ਰੋਕਣ ਆ ਗਏ।
ਨਹੀਂ ਨਹੀਂ, ਰੋਕੋ ਕੋਈ ਗੱਲ ਨਹੀਂ, ਐਸਾ ਨਾਲ ਗੱਲ ਕਰ ਲਓ ਕੋਈ
ਨਹੀਂ ਨਹੀਂ, ਫਿਰ ਆਪਾਂ ਨਹੀਂ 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 ਨਹੀਂ, ਕਿਹੜੀ ਅਥਾਰਟੀ ਆ?
ਲਿਆਓ ਗੱਲ ਕਰਾਓ, ਕੌਣ ਆ?
ਤੁਸੀਂ ਗੱਲ ਕਰਾਓ ਮੇਰੀ, ਸਪੀਕਰ ਨਾਲ ਗੱਲ ਕਰਾਓ।
ਲਿਆਓ, ਸਪੀਕਰ ਲਾਓ।
ਹੈਲੋ, ਆ ਫਿਰ ਕਰਿਓ ਗੱਲ। ਕੰਮ ਗੱਲ।
ਹੈਲੋ,
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਉਹ ਸਤਿ ਸ਼੍ਰੀ ਅਕਾਲ ਵਾਹਿਗੁਰੂ, ਸਤਿ ਸ਼੍ਰੀ ਅਕਾਲ।
ਮਾਫ ਠੀਕ ਠਾਕ ਹੋ? ਕਿਉਂ ਲੈ ਜਾਂਦੇ
ਨਹੀਂ ਨਹੀਂ, ਆ ਦੇਖੋ ਨਾ, ਇਹ ਸਭ ਤੋਂ ਪਹਿਲਾਂ ਤਾਂ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਸਿੱਖ ਵਿਰੋਧੀ ਹੈ? ਦੱਸੋ ਪਹਿਲਾਂ ਮੈਨੂੰ।
ਜੀ? ਮੇਰੀ ਬੇਨਤੀ ਸੁਣੋ, ਪਤਾ ਕੀ, ਕੱਲ ਐਸਐਚਓ ਸਾਹਿਬ ਤੁਹਾਡੇ ਕੋਲੇ ਆਏ ਸੀ ਨਾ,
ਨਹੀਂ, SHO ਸਾਹਿਬ ਕਾਹਦੇ ਵਾਸਤੇ ਆਏ ਸੀਗੇ ਜੀ?
ਤੇ ਕੱਲ ਆਏ ਸੀ ਤੁਹਾਡੇ ਕੋਲੇ। ਇੱਕ ਬੇਨਤੀ ਸੁਣੋ, ਪਤਾ ਕੀ, ਸੀਪੀ ਸਰ ਨੂੰ ਇਨਪੁਟ ਮਿਲੀ ਆ 26 ਜਨਵਰੀ ਤੱਕ ਨਾ ਆਪਣੇ ਤੇ ਕੋਈ ਹਮਲਾ ਹੋਣ ਦੀ ਸੰਭਾਵਨਾ ਆਪਣੀ ਹੈ।
ਸਿਕਿਉਰਿਟੀ
ਨਹੀਂ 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 ਨਹੀਂ, ਦੇਖੋ ਤੁਸੀਂ ਸਿਕਿਉਰਿਟੀ ਵਧਾ ਦਿਓ।
ਸਰ ਨੇ ਕਿਹਾ ਸੀ।
ਜਦੋਂ ਪਹਿਲਾਂ ਮੈਨੂੰ ਤੁਸੀਂ 7 ਮਹੀਨੇ ਤੁਸੀਂ ਪਹਿਲਾਂ ਮੈਨੂੰ ਬੰਦ ਰੱਖਿਆ ਘਰੇ, ਉਦੋਂ ਮੇਰੀ ਬਾਅਦ ਚ ਜਦੋਂ ਗੱਲ ਠੰਡੀ ਪੈ ਗਈ ਸਿਕਿਉਰਿਟੀ ਚੱਕ ਲਈ ਮੇਰੀ। ਇਹ ਫਿਰ ਕੀ ਇਹ ਤੁਹਾਡੇ ਕੋਲ ਲਿਖਤੀ ਆਰਡਰ ਹੈਗੇ ਆ ਮੈਨੂੰ ਘਰੇ ਬੰਦ ਕਰਨ ਦੇ? ਮੈਨੂੰ ਦੱਸ ਦਿਓ ਤੁਸੀਂ ਬਸ।
ਨਹੀਂ ਨਹੀਂ, ਲਿਖਤੀ ਸੁਣੋ ਸੁਣੋ, ਆਪਾਂ ਪਤਾ ਕੀ, ਇੱਕ ਦੂਜੇ ਸੇਫ ਹੀ ਰੱਖਣਾ, ਤੁਹਾਨੂੰ ਸੇਫ ਰੱਖਣਾ, ਆਪਾਂ ਵੀ ਸੇਫ ਰੱਖਣਾ ਸਾਰੇ।
ਨਹੀਂ ਨਹੀਂ, ਸੇਫ ਨੂੰ ਮੇਰੇ ਕੋਲ ਦੇਖੋ, ਗ੍ਰਹਿ ਮੰਤਰਾਲੇ ਨੇ ਮੈਨੂੰ, kendra sarkar ਨੇ ਮੈਨੂੰ ਸੁਰੱਖਿਆ ਦਿੱਤੀ ਆ 22+।
ਪਤਾ ਕੀ, ਮਾੜਾ ਜਿਹਾ ਐਸਐਚਓ ਸਾਹਿਬ ਨਾਲ ਗੱਲ ਕਰ ਲਓ। ਉਹਨਾਂ ਨੇ ਕਿਹਾ ਸੀ, ਮਤਲਬ ਦੱਸ ਕੇ
ਨਹੀਂ
ਗੱਲ ਕਰ ਲੱਗੇ ਕੋਈ ਗੱਲ
ਜਾਣਾ ਵੀ ਅਸੀਂ ਆਪਣੀ ਸਿਕਿਉਰਿਟੀ ਨਾਲ ਲਾਵਾਂਗੇ ਤੁਸੀਂ ਹਨਾ।
ਨਹੀਂ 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 ਨਹੀਂ, ਮੈਨੂੰ ਬੰਦ ਕਿਉਂ ਕੀਤਾ ਜਾ ਰਿਹਾ?
ਸੈਂਟਰ ਵਿਸ਼ਵਾਸ ਨਹੀਂ ਆ।
ਮੈਨੂੰ ਕਿਹੜੀ ਖੁਸ਼ੀ ਬੰਦ? ਮੈਂ ਆਪਦੀ ਰੋਟੀ ਪਾਣੀ ਵੀ ਨਹੀਂ ਕਮਾਉਣੀ?
26 ਜਨਵਰੀ ਤੱਕ ਨਾ ਕੋਈ ਇਨਪੁਟ ਮਿਲੀ ਹੈ 26 ਜਨਵਰੀ ਤੱਕ।
ਨਹੀਂ ਸਰ, ਦੇਖੋ ਫਿਰ ਮੈਂ ਮਾਨਯੋਗ ਹਾਈ ਕੋਰਟ ਜਾਊਂਗਾ। ਮੈਂ ਮਾਨਯੋਗ ਹਾਈ ਕੋਰਟ, ਤੁਸੀਂ ਫਿਰ ਮੁੱਕਰ ਜਾਣਾ ਉੱਥੇ ਕੋਰਟ 'ਚ ਵੀ ਅਸੀਂ ਨਹੀਂ ਬੰਦ ਕੀਤਾ। ਮੈਂ ਮਾਨਯੋਗ ਹਾਈ ਕੋਰਟ ਜਾਊਂਗਾ।
ਉਹ ਤੁਹਾਨੂੰ ਬੰਦ ਨਹੀਂ ਕਰਨਾ, ਜਿੱਥੇ ਜਾਣਾ ਤੁਸੀਂ ਨਾ ਮਾੜਾ ਸਾਨੂੰ ਸਿਕਿਉਰਿਟੀ ਤੁਹਾਨੂੰ ਅਸੀਂ ਦੇਵਾਂਗੇ, ਹੋਰ ਥੋੜੀ ਜਿਹੀ ਵੱਧ ਦੇਵਾਂਗੇ।
ਨਹੀਂ ਨਹੀਂ, ਅਸੀਂ ਲੈਣੀ ਨਹੀਂ, ਅਸੀਂ ਤੁਹਾਡੀ ਪੰਜਾਬ ਪੁਲਿਸ ਨਹੀਂ ਲੈਣੀ। ਪੰਜਾਬ ਸਰਕਾਰ ਹੈਗੀ ਆ ਸਿੱਖ ਵਿਰੋਧੀ ਤੇ ਪੰਜਾਬ ਪੁਲਿਸ ਸਿੱਖ ਵਿਰੋਧੀ ਆ।
ਨਹੀਂ ਜਾਣਾ ਕਿੱਥੇ ਹੁਣ ਪਤਾ ਲੱਗੇ।
ਨਹੀਂ ਜਾਣਾ ਕਿੱਤੇ ਅਸੀਂ? ਸਾਡੇ ਘਰੇ ਪੁਲਿਸ ਕਿਉਂ ਬਿਠਾਈ ਆ? ਸਾਡੇ ਘਰੇ ਕਿ ਪੁਲਿਸ ਕਿਹੜੇ ਅਧਿਕਾਰ 'ਚ ਬਿਠਾਈ ਆ ਸਰ? ਨਹੀਂ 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 ਨਹੀਂ, ਉਹ ਸਾਡੇ ਨਾਲ ਕਿਤੇ ਲੱਗੇ ਤਾਂ ਬੰਦੇ। ਕੱਲ ਵੀ ACP ਸਾਹਿਬ ਪਰਸੋਂ ਆ ਕੇ ਗਏ ਜੀ, ਮੰਡ ਸਾਹਿਬ 26 ਤਰੀਕ ਤੱਕ ਤੂੰ ਘਰੇ ਨਹੀਂ ਬਾਹਰ ਨਿਕਲਣਾ ਜੀ। ਕਿਉਂ, ਮੈਂ ਕੋਈ ਅੱਤਵਾਦੀ ਆ ਜਾਂ ਕੀ ਗੱਲ ਕੀ ਆ?
ਨਹੀਂ, ਗੁਰੂ ਅੱਤਵਾਦੀ ਕਹੋਗੇ ਨਾ, ਅਸੀਂ ਵੀ ਅੱਤਵਾਦ ਦੇ ਖਿਲਾਫ ਹੁੰਦੇ ਜਾਂ ਅੱਤਵਾਦ।
ਤੁਹਾਡੀ ਸਿਕਿਉਰਿਟੀ ਲਈ ਹੈ।
ਨਹੀਂ ਨਹੀਂ, ਅਸੀਂ ਸਾਨੂੰ ਕੋਈ, ਸਾਨੂੰ ਦੇਖੋ, ਸੀਪੀ ਸਰ ਨੂੰ ਵੀ ਦੱਸ ਦਿਓ, ਤੁਹਾਡਾ ਫੋਨ ਹੈਂਡ ਫਰੀ ਆ, ਵੀਡੀਓ ਬਣ ਰਹੀ ਆ। ਮੈਂ ਮਾਨਯੋਗ ਹਾਈ ਕੋਰਟ ਜਾਊਂਗਾ ਤੁਹਾਡੇ ਪ੍ਰਸ਼ਾਸਨ ਦੇ ਖਿਲਾਫ ਤੇ ਪੰਜਾਬ ਸਰਕਾਰ ਦੇ ਖਿਲਾਫ ਜਾਊਂਗਾ।
ਸਿਕਿਉਰਿਟੀ ਜੇ ਤੁਹਾਨੂੰ ਨਾਲ ਚਾਹੀਦੀ, ਸਾਡੀ ਸਿਕਿਉਰਿਟੀ ਲਾ ਦਿੰਦੇ।
ਨਹੀਂ ਨਹੀਂ, ਮੈਨੂੰ ਨਹੀਂ ਚਾਹੀਦੀ, ਮੈਨੂੰ ਤੁਹਾਡੀ ਸਿਕਿਉਰਿਟੀ ਨਹੀਂ ਚਾਹੀਦੀ। मुझे रोक सकते हो? बताइए सीएपी साहब, आप केंद्र से आए हो।
नहीं सर, हम नहीं रोकते क्या?
फिर ये क्यों रोक रहे हैं जी? एक नहीं नहीं, आप केंद्र से आए हो, गृह मंत्रालय इंडिया का बहुत बड़ा है, ये पंजाब पुलिस क्यों रोक रही है?
हम तो सर आपकी सुरक्षा में लगाए हुए हैं।
अगर इनको सीआरपी पे कोई विश्वास नहीं है, जो केंद्र का गृह मंत्रालय है, एक सीआरपी बहुत बड़ी होती है, केंद्रीय जो हमारे माननीय गृह मंत्री जी अमित शाह या और लोगों के पास है, जब बाई प्लस दे दिया फिर उनको कोई लिखती मेरे को ऑर्डर दे दो, मैं नहीं जाऊंगा।
ਹਾਂਜੀ ਸਰ।
लिखती तो ऑर्डर मेरे को दो ना कम से कम।
ਐਸ ਨਾਲ ਗੱਲ ਕਰ ਲਓ ਕੋਈ।
ਉਹ ਮਾਰਾ, ਮੈਂ ਕਿਉਂ ਐਸਐਚਓ ਨਾਲ ਯਾਰ ਗੱਲ ਕਰਾਂ? ਮੈਂ ਕਹਿੰਦਾ ਨੌਕਰ ਨਹੀਂ ਹੈਗਾ। bhagwant mann ਨੂੰ ਥ੍ਰੈਟ ਆਈ ਆ, bhagwant mann ਕੋਲ ਤਾਂ ਤੁਸੀਂ ਰੁਕਦੇ ਨਹੀਂ। ਡੀਜੀਪੀ ਗੌਰਵ ਯਾਦਵ ਨੂੰ ਧਮਕੀ ਆਈ ਆ, ਉੱਥੇ ਗੱਲ ਕਰੋ ਨਾ। ਇੱਕ GursimranSinghMand ਰੁਕਿਆ ਜਾ ਰਿਹਾ। ਆ ਜਾਓ ਮੇਰੇ ਨਾਲ, ਮੈਨੂੰ ਰੋਕ ਕੇ ਦਿਖਾਓ।
ਗੁਰੂ ਜੀ, ਖੜ ਕੇ ਕੋਈ ਗੱਲ ਨਹੀਂ, ਜਿਹੜੀ ਗੱਲ ਕਰਨੀ ਹੈ ਕੋਈ ਗੱਲ ਕਰ ਲਓ, ਮੈਂ ਕਰ
ਨਾ, ਮੈਂ ਨਹੀਂ ਖੜੂੰਗਾ ਯਾਰ। ਮੈਨੂੰ ਯਾਰ, ਮੈਂ ਕੋਈ ਅੱਤਵਾਦੀ ਨਹੀਂ ਹੈਗਾ ਯਾਰ। ਮੈਨੂੰ ਥਾਣੇ ਲੈ ਚਲੋ ਯਾਰ, ਥਾਣੇ ਚਲੋ, ਮੈਂ ਥਾਣੇ ਜਾਣਾ।
ਉਹ ਨਹੀਂ ਗੁਰੂ, ਉਹ ਗੱਲ ਤਾਂ ਸੁਣੋ।
ਹਾਂ, ਨਹੀਂ, ਮੈਨੂੰ ਕਿਉਂ ਰੋਕਿਆ ਜਾ ਰਿਹਾ? ਮੈਨੂੰ ਕਿਉਂ ਰੋਕਿਆ ਜਾ ਰਿਹਾ?
ਖੜ ਕੇ ਕੋਈ ਗੱਲ ਨਹੀਂ,
ਨਹੀਂ, ਮੈਂ ਖੜਨਾ ਕਿਉਂ ਯਾਰ? ਮੈਂ ਕਿਉਂ ਖੜਾਂਗਾ ਯਾਰ? ਨਹੀਂ ਨਹੀਂ, ਐਵੇਂ ਨਹੀਂ ਭਾਜੀ, ਇਹ ਹਾਈ ਕੋਰਟ ਦਾ ਮੈਟਰ ਆ, ਹਾਈ ਕੋਰਟ ਜਾਊ। ਮੰਨ ਲਓ ਹਾਈ ਕੋਰਟ ਦਾ ਮੈਟਰ ਹੋਊਗਾ ਇਹ।
ਕੋਈ ਗੱਲ ਨਹੀਂ, ਚਲੋ ਇੱਕ ਵਾਰੀ ਗੱਲ ਕਰੋ, ਇਸ ਨਾਲ ਗੱਲ ਕਰੋ।
ਨਹੀਂ ਨਹੀਂ, ਹਾਈ ਕੋਰਟ ਜਾਊਗਾ ਨਾ, ਮੈਂ ਏਸੀਪੀ ਨੂੰ ਤਬਾਦਲਾ ਕਰਾਊਂਗਾ ਮਾਨਯੋਗ ਹਾਈ ਕੋਰਟ 'ਚ ਜਾ ਕੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਤੁਸੀਂ ਜਾਓ, ਥੋੜਾ ਖੜ ਜਾਓ, ਕੋਈ ਗੱਲ ਨਹੀਂ, ਮੈਂ ਗੱਲ ਕਰਦਾ ਇਸ ਨਾਲ ਕਰਾਉਣਾ, ਕੋਈ ਗੱਲ ਨਹੀਂ, ਥੋੜਾ ਬਚਾ ਥੋੜਾ
ਹਾਂ, ਮੈਂ ਹਾਈ ਕੋਰਟ ਜਾਊਂਗਾ। ਨਹੀਂ, ਐਸਾ ਚੰਗਾ ਨਾ ਕਰਾ ਦੋ। ਪੰਜਾਬ ਸਰਕਾਰ ਚੱਕ ਲੈਂਦੀ ਆ ਜੋ ਕਾਹਦਾ ਬਚਾ ਯਾਰ ਮੈਨੂੰ? ਮੈਂ ਖੁਦ ਮਰਨ ਨੂੰ ਤਿਆਰ ਆ ਯਾਰ, ਮੈਨੂੰ ਨਹੀਂ ਤੁਹਾਡੀ ਪੰਜਾਬ ਪੁਲਿਸ ਚਾਹੀਦੀ।
ਸਰ ਆਪਣੇ ਮਨ ਸਾਹਿਬ ਥੋੜੇ ਬਾਹਰ ਆ ਗਏ, ਕਹਿੰਦੇ ਗੁਰਦੁਆਰੇ ਜਾਣਾ ਜੀ, ਰੋਕਿਆ ਸਰ। ਮੈਂ ਮੈਂ ਸਰ ਕੀਤੀ ਹੁਣੀ ਗੱਲ, ਉਹਨਾਂ ਨਾਲ ਵੀ ਕਰਾਤੀ ਆ। ਇਹ ਕਹਿੰਦੇ ਮੇਰੀ ਗੱਲ ਕਰਾ ਦਿਓ, ਕੋਲੇ ਖੜੇ ਸੀਗੇ। ਓਕੇ, ਅੱਛਾ ਜੀ, ਠੀਕ ਆ ਸਰ, ਆ ਜਾਓ, ਆ ਜਾਓ। ਆਉਂਦੇ ਆਉਂਦੇ ਸਰ।
ਨਹੀਂ ਨਹੀਂ, ਉਹ ਨਾ ਗੱਲ ਕਰਾਓ ਯਾਰ।
ਤੁਸੀਂ ਮੇਰੀ ਗੱਲ ਤਾਂ ਸੁਣੋ। ਆ ਗਏ ਸਰ, ਉਹ ਮੈਂ ਕਿਹਾ ਮੇਰੀ ਤਾਂ ਸੁਣ ਲਓ।
ਲਿਖਤੀ ਆਰਡਰ ਲਿਆ ਯਾਰ, ਲਿਖਤੀ ਆਰਡਰ ਲਿਆ, ਲਿਖਤੀ ਆਰਡਰ ਲਿਆ, ਲਿਖਤੀ ਆਰਡਰ ਲਿਆ, ਮੈਨੂੰ ਲਿਖਤੀ ਆਰਡਰ ਲਿਆ, ਲਿਖਤੀ ਆਰਡਰ ਲਿਆ ਵੀਰੇ, ਲਿਖਤੀ।
ਉਹ ਗੁਰੂ ਜੀ, ਕੋਈ ਗੱਲ ਨਹੀਂ, ਉਹ ਨਹੀਂ ਸਰ, ਉਹ ਮੈਂ ਗੱਲ ਕਰਾਉਣਾ ਸਰ।
ਨਹੀਂ, ਰੁਕਣਾ ਕਿਉਂ? ਉਹ ਯਾਰ, ਰੁਕਣਾ ਕਿਉਂ ਯਾਰ? ਮੈਂ ਕਿਉਂ ਰੁਕਾਂ ਯਾਰ? ਲਿਖਤੀ ਆਰਡਰ ਲਿਆਓ, ਲਿਖਤੀ ਆਰਡਰ ਲਿਆਓ, ਲਿਖਤੀ ਆਰਡਰ ਲਿਆਓ, ਲਿਖਤੀ ਆਰਡਰ ਦਿਓ ਭਾਜੀ ਮੈਨੂੰ, ਲਿਖਤੀ ਆਰਡਰ ਦਿਓ।
ਗੁਰੂ ਜੀ ਰਹਿਣ ਦੋ, ਗੁਰੂ ਜੀ ਰਹਿਣ ਦੋ, ਗੱਲ ਤਾਂ ਸੁਣ ਲਓ ਮੇਰੀ। ਹੈਂ? ਮੈਂ ਗੱਲ ਤਾਂ ਇੱਕ ਮਿੰਟ ਗੱਲ ਤਾਂ ਕਰ ਲਓ।
ਮੈਨੂੰ ਕਿਉਂ ਰੋਕ ਰਹੇ ਤੁਸੀਂ? ਮੈਨੂੰ ਕਿਹੜੇ ਅਥਾਰਟੀ ਰੋਕ ਰਹੇ ਹੋ ਯਾਰ ਤੁਸੀਂ? ਯਾਰ, ਲਿਖਤੀ ਆਰਡਰ ਦਿਓ ਮੈਨੂੰ ਯਾਰ, ਮੈਨੂੰ ਲਿਖਤੀ ਆਰਡਰ ਦੇ ਦਿਓ ਭਾਜੀ, ਮੈਨੂੰ ਲਿਖਤੀ ਆਰਡਰ ਦੇ ਦਿਓ।
ਮੈਂ ਦੰਨਾ ਫਿਰ, ਕੋਈ ਨਹੀਂ, ਮੈਂ ਕਰਾਉਣਾ।
ਹਾਂ, ਲਿਖਤੀ ਆਰਡਰ ਦਿਓ। ਉਹ ਸਾਡੇ ਬੰਦੇ ਵੀ ਵੀਡੀਓ ਬਣ ਰਹੀ ਹੈ। ਅਸੀਂ ਮੰਨ ਲਓ ਹਾਈ ਕੋਰਟ ਜਾਊਂਗਾ ਮੈਂ।
ਆ ਕਰਾਉਂਦੇ।
ਮੈਂ ਦੇਖੋ, ਜਾਂ ਵੀ ਸਿੱਖ ਵਿਰੋਧੀ ਹੋ, ਦੱਸ ਦੇ ਭਾਈ।
ਉਹ ਨਹੀਂ ਸਰ, ਤੁਸੀਂ ਗੱਲ ਤਾਂ ਸੁਣੋ ਥੋੜੀ।
ਵੀ ਸਾਡੇ ਪੰਜਾਬ ਵਾਲੇ ਸਿੱਖ ਵਿਰੋਧੀ ਹੈ, bhagwant mann ਸਰਕਾਰ ਸਿੱਖ ਵਿਰੋਧੀ ਹੈ। ਨਹੀਂ, ਮੈਨੂੰ ਕਿਉਂ ਰੋਕਿਆ ਯਾਰ? ਮੈਨੂੰ ਸਿਕਿਉਰਿਟੀ ਕੀ ਯਾਰ? ਮੈਨੂੰ ਸਿਕਿਉਰਿਟੀ ਆਪਦੀ ਹੈਗੀ ਮੇਰੇ ਕੋਲ ਸੈਂਟਰ ਦੀ।
ਉਹ ਸਰ, ਉਹ ਯਾਰ ਆ ਜਾਓ ਯਾਰ, ਕਿੱਥੇ ਤੋਂ ਤੁਸੀਂ ਯਾਰ?
ਦੱਸੋ। ਮੈਨੂੰ ਕਿਉਂ ਰੋਕਿਆ ਯਾਰ? ਆ ਲੈ।
ਤੇ ਕੱਲਾ ਹੀ ਆ ਮੈਂ, ਆ ਜਾਓ ਯਾਰ।
ਨਹੀਂ, ਮੈਨੂੰ ਕਿਉਂ ਰੋਕਿਆ ਯਾਰ? ਦੱਸੋ।
ਉਹ ਆ ਜਾਓ ਸਰ, ਉਹ ਜਾ ਰਹੀ ਆ ਥੋੜਾ ਬਾਹਰ। ਹੁਣ ਮੈਂ ਗੁਰਵੀਰ ਸਰ ਨਾਲ ਵੀ ਗੱਲ ਕੀਤੀ, ਕੱਲਾ ਮੈਂ ਦੱਸੂ ਕਰਾਂ ਹੁਣ, ਨਹੀਂ ਰੋਕਦੇ। ਉਹ ਨਹੀਂ ਯਾਰ, ਜਾਂਦੇ ਵੀ ਨਾਲ ਹੀ ਨੇ, ਆ ਜਾਓ। ਉਹ ਰੁਕ ਜਾਓ ਸਰ, ਮੇਰੀ ਗੱਲ ਸੁਣੋ ਯਾਰ।
ਮੈਨੂੰ ਤਾਂ ਯਾਰ ਕਿਹੜੀ ਅਥਾਰਟੀ ਰੋਕ ਰਿਹਾ ਮੈਨੂੰ ਯਾਰ? ਸਾਰੀ ਪਬਲਿਕ ਰੋਕ ਲਓ ਤੁਸੀਂ। ਮੈਨੂੰ ਕਿਹੜੀ ਅਥਾਰਟੀ ਦੇ ਦਿਓ, ਦੱਸੋ ਕਿਹੜੀ ਅਥਾਰਟੀ, ਦੱਸੋ ਯਾਰ।
ਹੈਲੋ ਸਰ। ਉਹ ਸਰ ਹੈ ਨਹੀਂ, ਮੈਂ ਕੱਲਾ ਹੀ ਆ ਸਰ, ਨਹੀਂ ਰੁਕਦੇ ਹੁਣ ਦੱਸੋ ਮੈਂ ਕੀ ਜੀ। ਸਰ ਗੱਡੀ ਭੇਜਣ ਲੱਗਿਆ।
ਨਹੀਂ ਧੱਕੇ ਮੈਨੂੰ ਧੱਕੇ ਕਿਉਂ ਮਾਰ ਰਹੇ ਹੋ?
ਉਹ ਸਰ ਨਹੀਂ ਮਾਰਦੇ ਥੇ, ਉਹ ਸਰ ਬੰਦੇ ਭੇਜਦੇ ਸਰ ਯਾਰ।
ਮੈਨੂੰ ਧੱਕੇ ਕਿਉਂ ਮਾਰ ਰਹੇ ਹੋ ਯਾਰ? ਯਾਰ ਮੈਨੂੰ ਧੱਕੇ ਕਿਉਂ ਮਾਰ ਰਹੇ ਹੋ ਯਾਰ? ਮੈਨੂੰ ਧੱਕੇ ਕਿਉਂ ਮਾਰ ਰਹੇ ਹੋ ਯਾਰ ਤੁਸੀਂ ਯਾਰ?
ਉਹ ਨਹੀਂ ਮਾਰਦੇ ਫਿਰ ਅਸੀਂ ਰੁਕ ਜਾਓ ਇੱਕ ਮਿੰਟ।
ਹੈ ਹੋ ਕੀ ਕਰ ਰਹੇ ਹੋ ਯਾਰ? ਮੈਂ ਕਿਉਂ ਰੁਕਾਂ ਯਾਰ? ਕਾਹਦੇ ਵਾਸਤੇ ਰੁਕਾਂ?
ਉਹ ਸਰ ਭੇਜ ਦੇ ਬੰਦੇ ਦੇ ਨਾਲ।
ਮੈਂ ਕਿਉਂ ਰੁਕਾਂ ਯਾਰ?
ਉਹ ਸਰ ਗੱਲ ਸੁਣੋ।
ਮੇਰਾ ਕਿਉਂ ਯਾਰ? ਮੈਨੂੰ ਥਾਣੇ ਬੰਦ ਕਰ ਦੇ ਯਾਰ, ਥਾਣੇ ਬੰਦ ਕਰ ਯਾਰ ਮੈਨੂੰ, ਚੱਲ ਥਾਣੇ ਬੰਦ ਕਰੋ ਯਾਰ ਮੈਨੂੰ।
ਉਹ ਯਾਰ ਨਹੀਂ ਥਾਣੇ ਕਰਾਉਂਦੇ ਯਾਰ, ਮੇਰੀ ਗੱਲ ਤਾਂ ਸੁਣ ਲਓ।
ਮੇਰੇ ਨਾਲ ਕੋਈ ਬਦਮਾਸ਼ੀ ਨਾ ਕਰੋ ਮੇਰੇ ਨਾਲ।
ਨਹੀਂ ਬਦਮਾਸ਼ੀ ਨਹੀਂ ਕਰਦੇ ਸਰ।
ਹਾਂ, ਅਸੀਂ ਪਬਲਿਕ ਮੈਨ ਆ ਸੀ। bhagwant mann ਰੋਕਾਂਗੇ ਥਾਣੇ ਟਾਈ ਉਹਨੂੰ ਯਾਰ।
ਸਰ ਤੇਰਾ ਮੁੰਸ਼ੀ
ਮੈਨੂੰ ਘਰ ਬੰਦ ਕੀਤਾ ਜਾ ਰਿਹਾ ਯਾਰ।
ਉਹ ਸਰ ਕੁਛ ਨਹੀਂ, ਆਇਓ ਸਰ, ਮੈਂ ਇੰਸਪੈਕਟਰ ਨਾਲ ਕੀਤੀ,
ਨਹੀਂ, ਮੇਰਾ ਪਰ ਲੈ ਕੇ ਵਾਸਤੇ ਯਾਰ, ਮੇਰਾ ਭਲਾ ਲੈ ਕੇ ਵਾਸਤੇ ਆ ਯਾਰ।
ਮੈਂ ਨਾਲ ਹੀ ਸਰ ਨਹੀਂ ਰੁਕਦੇ
ਇਹ ਰੋਜ਼ ਦਾ ਤੁਹਾਡਾ ਕਿੱਦਾਂ ਪਾਇਆ ਤੁਸੀਂ ਰੋਜ਼ ਦਾ? ਅਸੀਂ ਕੰਮ ਨਹੀਂ ਕਰਨਾ ਕੋਈ? ਤੁਹਾਨੂੰ ਤਨਖਾਹ ਆ ਰਹੀ ਹੈ, ਸਾਨੂੰ ਕਿਹੜੀ ਤਨਖਾਹ ਆ ਰਹੀ ਹੈ, ਦੱਸੋ?
ਕੋਈ। ਹੈਲੋ, ਇੱਥੇ ਖੜਾ ਸਰ।
ਮੈਨੂੰ ਕਿਉਂ ਰੋਕਿਆ ਯਾਰ? ਹਰ ਵਾਰ ਮੈਨੂੰ ਰੋਕਿਆ ਜਾ ਰਿਹਾ, ਹਰ ਵਾਰ ਮੈਨੂੰ ਕਿਉਂ ਰੋਕਿਆ ਜਾ ਰਿਹਾ ਹੈ?
ਹਾਂਜੀ ਖੜਾ ਹੀ ਆ ਮੈਂ, ਰੁਕਿਆ ਹੋਇਆ ਸਰ, ਮੈਂ ਅੱਧਾ ਘੰਟਾ ਹੋ ਗਿਆ ਫੋਨ ਕਰਦੇ ਨੂੰ।
ਮੈਨੂੰ ਕਿਉਂ ਰੋਕਿਆ ਜਾ ਰਿਹਾ ਯਾਰ? ਮੈਨੂੰ ਕਿਹੜੀ ਅਥਾਰਟੀ ਨੂੰ ਮੈਨੂੰ ਲਿਖਤੀ ਆਰਡਰ ਦਿਓ ਯਾਰ, ਮੈਨੂੰ ਲਿਖਤੀ ਆਰਡਰ ਦਿਓ ਮੈਨੂੰ।
ਆ ਮੋੜ ਤੇ ਹੀ ਖੜੇ ਆ। ਹਾਂਜੀ ਦੰਨਾ
ਆ ਗੱਲ ਕਰਾ ਐਸਐਚਓ ਨਾਲ, ਐਸਐਚਓ ਨੂੰ ਲਾਓ।
ਲਿਖਤੀ ਆਰਡਰ ਦਿਓ ਮੈਨੂੰ, ਲਿਖਤੀ ਆਰਡਰ ਦਿਓ।
ਉਹ ਸਰ ਤੁਹਾਡੀ ਸਿਕਿਉਰਿਟੀ ਵਾਸਤੇ ਹੀ ਆ ਤੁਹਾਡੀ ਅਸੀਂ।
ਨਹੀਂ, ਮੈਨੂੰ ਕੋਈ ਸੇਵਾ ਲੋੜ ਨਹੀਂ ਹੈਗੀ ਯਾਰ।
ਉਹ ਸਰ ਤੁਹਾਡੀ
ਤੁਸੀਂ bhagwant mann ਦੀ ਸਿਕਿਉਰਿਟੀ ਕਰੋ ਜਾ ਕੇ ਯਾਰ, ਮੈਨੂੰ ਕੋਈ ਲੋੜ ਨਹੀਂ ਤੁਹਾਡੀ ਯਾਰ।
ਚਲੋ ਸਿਕਿਉਰਿਟੀ ਦੀ ਗੱਲ ਨਹੀਂ ਹੈਗੀ, ਤੁਹਾਡੇ ਘਰੋਂ ਨਹੀਂ
ਮੈਨੂੰ ਕੋਈ ਲੋੜ ਨਹੀਂ ਯਾਰ, ਮੈਨੂੰ ਕੋਈ ਲੋੜ ਨਹੀਂ ਯਾਰ ਤੁਹਾਡੀ ਯਾਰ ਸਿਕਿਉਰਿਟੀ ਦੀ। bhagwant mann ਨੂੰ ਕਹੋ ਜਾ ਕੇ, ਭਗਵੰਤ ਮਾਨ ਨੂੰ ਰੋਕੋ ਯਾਰ।
ਮੈਂ ਕਹਿੰਦਾ
ਭਗਵੰਤ ਮਾਨ ਕੋਲ ਤੁਸੀਂ ਰੁਕਦੇ ਨਹੀਂ ਹੈਗੇ ਯਾਰ। ਭਗਵੰਤ ਮਾਨ ਨੂੰ ਵੀ ਬੰਦ ਕਰੋ, ਉਹਨੂੰ ਥ੍ਰੈਟ ਹੀ ਬੰਦ ਕਰੋ, ਭਗਵੰਤ ਮਾਨ ਨੂੰ ਬੰਦ ਕਰੋ ਯਾਰ। ਮੈਨੂੰ ਕਿਉਂ ਬੰਦ ਕਰ ਰਹੇ ਹੋ?
ਉਹ ਨਹੀਂ ਕਰਦੇ ਸਰ, ਤੁਹਾਡੀ ਸਿਕਿਉਰਿਟੀ ਲਈ ਸਰ।
ਮੈਨੂੰ ਬੰਦ ਨਾ ਕਰੋ ਯਾਰ।
ਸਰ ਆ ਜਾਓ ਮੇਰੀ ਪਲੀਜ਼ ਗੱਲ ਤਾਂ ਸੁਣ ਲਓ।
ਮੈਨੂੰ ਲਿਖਤੀ ਦੇ ਆਰਡਰ ਦੇ ਯਾਰ। ਮੈਂ ਮਾਨਯੋਗ ਹਾਈ ਕੋਰਟ ਜਾਊਂਗਾ।
ਉਹ ਮੈਂ ਦੰਦਾ, ਤੁਸੀਂ ਗੱਲ ਤਾਂ ਸੁਣੋ
ਮੇਰਾ ਰੋਜ਼ ਹੱਥ, ਮੇਰਾ ਬਦਤਮੀਜ਼ੀ ਹੋ ਰਹੀ ਹੈ, ਪੁਲਿਸ ਕਰ ਰਹੀ ਹੈ।
ਯਾਰ।
ਮੇਰਾ ਰੋਟੀ ਪਾਣੀ ਬੰਦ ਕਰ ਰਹੀ ਹੈ ਪੁਲਿਸ।
ਮੁੰਸ਼ੀ ਭੇਜ ਦੇ ਯਾਰ ਬੰਦੇ ਯਾਰ।
ਮੈਨੂੰ ਖਰਚਾ ਦਿਓ ਤੁਸੀਂ।
ਓ ਯਾਰ ਮੈਂ ਕੱਲਾ ਯਾਰ, ਤੂੰ ਸਾਰੇ ਪਾਸੇ ਬੰਦ ਮੈਂ ਨਾ ਖੋਲ ਕਿਹੜੇ ਫੋਨ।
ਹਾਂ, ਇਹ ਕਿਹੜੀ ਬਦਮਾਸ਼ੀ ਹੈ? ਇਹ ਕਿਹੜੀ ਬਦਮਾਸ਼ੀ ਹੋ ਰਹੀ ਹੈ?
ਕੋਈ ਨਹੀਂ, ਕੋਈ ਨਹੀਂ ਖੜਦਾ ਯਾਰ, ਪੀਛੇ ਵਾਲੇ ਵੀ ਇੱਥੇ ਹੈ ਨਹੀਂ, ਪਿੱਛੇ ਹੀ ਖੜੇ ਨੇ।
ਮੈਂ ਕਿਹੜੀ ਬਦਮਾਸ਼ੀ ਹੈ?
ਉਹ ਚਾਰ ਚਾਰ ਦੇ ਬੰਦੇ ਹੋ ਗਏ ਯਾਰ, ਉਹ ਕਰਦੇ ਯਾਰ।
ਇਹ ਕਿਹੜੀ ਬਦਮਾਸ਼ੀ ਹੈ?
ਉਹ ਮੇਰੇ ਵੀ ਜਿਹੜੇ ਨੇ ਯਾਰ, ਉਹ ਹਟਦੇ ਹੁਣ। ਹੈਲੋ,
ਮੈਂ ਇੱਥੇ ਬੈਠਾ ਲਓ, ਰੋਡ ਤੇ ਬਹਿਣਾ ਵਾ।
ਮੈਂ ਇੱਥੇ ਬੈਠਾ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਮੈਨੂੰ ਜ਼ਬਰਦਸਤੀ ਰੋਕਿਆ ਜਾ ਰਿਹਾ। ਅੱਜ ਤਾਰੇ ਧਰਨੇ ਤੇ ਜਿਹੜੀ ਗੁਰੂ ਗੋਬਿੰਦ ਸਿੰਘ ਦਾ ਆਗਮਨ ਪੁਰਬ ਆ, ਮੈਨੂੰ ਪੰਜਾਬ ਪੁਲਿਸ ਮੇਰੇ ਘਰੇ ਲਾ ਦਿੱਤੀ ਗਈ ਆ। ਮੈਨੂੰ ਕਿਹੜੀ ਅਥਾਰਟੀ ਰੋਕ ਰਹੇ ਆ ਜੀ, ਦੱਸੋ ਜੀ? ਮੈਂ ਧਰਨੇ ਤੇ ਬਹਿ ਗਿਆ।
ਮੈਨੂੰ ਜ਼ਬਰਦਸਤੀ ਰੋਕਿਆ ਜਾ ਰਿਹਾ ਏ। ਇੱਕ ਲਲਤੋਂ ਚੌਂਕੀ ਤੋਂ ਮੁਲਾਜ਼ਮ ਆਇਆ, ਜ਼ਬਰਦਸਤੀ ਰੋਕ ਰਿਹਾ, ਧੱਕੇ ਮਾਰਨ ਦੀ ਕੋਸ਼ਿਸ਼ ਕਰ ਰਿਹਾ। ਮੈਂ ਕਿਹਾ ਮੈਨੂੰ ਲਿਖਤੀ ਆਰਡਰ ਦਿਓ, ਮੈਂ ਮਾਨਯੋਗ ਹਾਈ ਕੋਰਟ ਜਾਊਂਗਾ। ਮੈਨੂੰ ਕਿਹੜੀ ਅਥਾਰਟੀ ਦੱਸਿਆ ਜਾ ਰਿਹਾ, ਦੱਸੋ? ਮੈਨੂੰ ਬੰਦ ਕਿਉਂ ਕੀਤਾ ਜਾ ਰਿਹਾ? ਹਰ ਵਾਰ ਮੈਨੂੰ ਬੰਦ ਕੀਤਾ ਜਾ ਰਿਹਾ, ਬਾਅਦ 'ਚ ਮੇਰੀ ਸੁਰੱਖਿਆ ਚੱਕ ਲੈਂਦੇ ਆ। ਇਹ ਕਿਹੜੇ ਡਰਾਮੇ ਆ ਜੀ? ਅਸੀਂ ਰੋਟੀ ਨਾ ਖਾਈਏ, ਦੱਸੋ? ਹੁਣ ਆਪਾਂ ਮੈਂ ਧਰਨੇ ਬਹਿ ਗਿਆ। ਮੈਨੂੰ ਦੱਸੋ ਜੀ, ਮੈਂ ਕੀ ਕਰਾਂ ਜੀ? ਮੈਨੂੰ ਦੱਸੋ ਜੀ, ਮੈਂ ਕੀ ਕਰਾਂ? ਇਹ ਪੰਜਾਬ ਸਰਕਾਰ ਸਿੱਖ ਵਿਰੋਧੀ, ਪੰਜਾਬ ਸਰਕਾਰ ਸਿੱਖ ਵਿਰੋਧੀ, ਪੰਜਾਬ ਪੁਲਿਸ ਸਿੱਖ ਵਿਰੋਧੀ, ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਮੈਨੂੰ ਕਿਹੜੇ ਅਥਾਰਟੀ ਰੋਕਿਆ ਜਾਣਾ, ਦੱਸੋ ਜੀ? ਮੈਨੂੰ ਲਿਖਤੀ ਆਰਡਰ ਦਿਓ ਸਿਪਾਹੀ ਸਾਹਿਬ, ਮੈਨੂੰ ਲਿਖਤੀ ਆਰਡਰ ਦਿਓ, ਮੈਨੂੰ ਲਿਖਤੀ ਆਰਡਰ ਦਿਓ ਮੈਨੂੰ। ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਜ਼ਬਰਦਸਤੀ ਰੋਕਣ ਵਾਲੀ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ACP south ਮੁਰਦਾਬਾਦ, ACP south ਮੁਰਦਾਬਾਦ, ACP south ਮੁਰਦਾਬਾਦ। ਮੈਨੂੰ ਪਰਸੋਂ ਦਬਕੇ ਮਾਰੇ ਘਰੇ ਆ ਕੇ, ਬਈ ਕਹਿੰਦੇ ਜੀ ਰੋਕੋ। ਅੱਜ ਫਿਰ ਸਿਪਾਹੀ ਸਾਹਿਬ ਦਬਕੇ ਮਾਰਦੇ ਆ। ਮੈਨੂੰ ਕਿਉਂ ਦਬਕੇ ਮਾਰਿਆ ਯਾਰ, ਦੱਸੋ? ਮੈਨੂੰ ਦਬਕੇ ਮਾਰਦਾ ਤੁਹਾਡੇ ਕੋਲ ਕਿਹੜਾ ਅਧਿਕਾਰ ਆ? ਮੈਂ ਕੋਈ ਅੱਤਵਾਦੀ ਆ? ਮੈਂ ਕੋਈ ਚੋਰ ਆ? ਮੈਂ ਗੈਂਗਸਟਰ ਆ? ਮੈਂ ਦੱਸੋ, bhagwant mann ਸਰਕਾਰ ਕੋਲ 150 ਗਨ, 150 ਗੱਡੀ ਆ, ਸਰਕਾਰ ਚੱਲਦੀ ਪਈ ਆ। bhagwant mann ਸਰਕਾਰ ਬੋਲੇ, 150 ਗੱਡੀ ਚੱਲਦੀ ਪਈ ਆ। ਸਾਡੇ ਕੋਲੇ ਜੇ 10 ਸੀਗੇ ਗਨਮੈਨ, ਸਾਡੇ ਚੱਕ ਲਏ, ਨਾਲ 7 ਗਨਮੈਨ ਚੱਕ ਲਏ। ਇਹ ਕਿਹੜੀ ਅਥਾਰਟੀ ਚੱਕ ਰਹੇ ਆ? ਹਰ ਵਾਰ ਮੈਨੂੰ ਆ ਕੇ ਬੰਦ ਕੀਤਾ ਜਾ ਰਿਹਾ ਘਰੇ ਮੇਰੇ। ਮੈਂ ਵੀ ਰੋਟੀ ਪਾਣੀ ਕਮਾਉਣੀ ਆ, ਮੈਂ ਭੁੱਖਾ ਮਰ ਜਾਵਾਂ? ਮੈਨੂੰ ਜ਼ਹਿਰ ਦੇ ਕੇ ਮਾਰ ਦੇਵੇ ਪੁਲਿਸ, ਪੰਜਾਬ ਪੁਲਿਸ ਮੈਨੂੰ ਜ਼ਹਿਰ ਦੇ ਕੇ ਮਾਰੇ, ਪੰਜਾਬ ਪੁਲਿਸ ਮੈਨੂੰ ਜ਼ਹਿਰ ਦੇ ਕੇ ਮਾਰ ਦੇਵੇ, ਮੈਨੂੰ ਗੋਲੀ ਨਾਲ ਮਾਰ ਦੇਵੇ। ਜੇ ਐਨਕਾਊਂਟਰਾਂ ਵੀ ਪੁਲਿਸ ਗੋਲੀ ਮਾਰਦੀ ਆ ਤਾਂ ਮੇਰੇ ਵੀ ਗੋਲੀ ਮਾਰ ਦੇਵੇ। ਇਹ ਰੋਜ਼ ਰੋਜ਼ ਟਾਂਟਾ ਖਤਮ ਹੋ ਜਾਊਗਾ ਇਹਨਾਂ ਦਾ। ਪੰਜਾਬ ਪੁਲਿਸ ਮੇਰੇ ਵੀ ਗੋਲੀ ਮਾਰ ਦੇਵੇ, ਅਸੀਂ ਕੋਈ ਚੂੰ ਤੱਕ ਨਹੀਂ ਕਰਾਂਗੇ। ਗੋਲੀ ਮਾਰ ਦਿਓ ਮੈਨੂੰ। ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਗੁਰੂ ਘਰ ਹੈ, ਸਾਰੀ ਦੁਨੀਆ ਮਨਾ ਰਹੀ ਆ, ਪਰ ਸਾਡੇ ਤੇ ਬੰਦਿਸ਼ ਲਾਤੀ, ਲੋਹੜੀ ਨੂੰ ਬਾਹਰ ਨਾ ਜਾਓ ਜੀ, ਫਲਾਣਾ ਨਾ ਕਰੋ ਜੀ, ਤੁਸੀਂ ਮਰ ਜਾਓਗੇ ਜੀ। ਅਸੀਂ ਦੇਸ਼ ਲਈ ਖਾਤਰ ਮਰਨ ਲਈ ਤਿਆਰ ਬੈਠੇ ਆ। ਸਾਡੇ ਫੌਜੀ ਜਵਾਨ ਦੇਸ਼ ਬਾਰਡਰਾਂ ਤੇ ਸ਼ਹੀਦ ਹੋ ਰਹੇ ਆ। ਜੇ ਅਸੀਂ ਮਰ ਜਾਵਾਂਗੇ ਫਿਰ ਕੀ ਇਹ ਤਾਂ ਕੋਈ ਆਫਤ ਆ ਜੂਗੀ? ਇਹ ਜ਼ਬਰਦਸਤੀ ਕੀਤੀ ਜਾ ਰਹੀ ਹੈ। ਮੈਂ ਮਾਨਯੋਗ ਹਾਈ ਕੋਰਟ ਵਿੱਚ ਕੇਸ ਪਾਉਂਗਾ। ਮੇਰੇ ਨਾਲ ਜ਼ਬਰਦਸਤੀ ਕੀਤੀ ਜਾ ਰਹੀ ਹੈ। ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਅਸੀਂ ਤਾਂ ਸਾਨੂੰ ਕੋਈ ਬੰਦਿਸ਼ ਤਾਂ ਬਣਾਇਆ ਨਹੀਂ ਤੁਸੀਂ, ਜਾਂ ਬੰਦਿਸ਼ ਬਣਾ ਕੇ ਦੱਸੋ ਜੀ। ਮੇਰੀ ਨਿੱਜੀ ਜ਼ਿੰਦਗੀ, ਸਾਡੀ ਨਿੱਜੀ ਜ਼ਿੰਦਗੀ ਕਿਉਂ ਦਖਲ ਦਿੱਤਾ ਜਾ ਰਿਹਾ ਬਈ?
ਆ ਸੀਆਰਪੀ ਸਾਹਿਬ ਨੂੰ ਪੁੱਛ ਲਓ, ਜਿਹੜੀ ਕੇਂਦਰ ਹੀ ਖੜੀ ਆ, ਇਹਨਾਂ ਨੂੰ ਕੋਈ ਆਰਡਰ ਹੈਗਾ ਬੰਦ ਕਰਨ ਦਾ? ਇਹਨਾਂ ਨੂੰ ਪੁੱਛੋ ਪਹਿਲਾਂ, ਮੈਨੂੰ ਕਿਉਂ ਜ਼ਬਰਦਸਤੀ ਬੰਦ ਕੀਤਾ ਇਹਨਾਂ? ਸਰਦਾਰ ਕੁਲਤਾਰ ਸਿੰਘ, ਦੱਸੋ ਜੀ, ਤੁਸੀਂ ਮੈਨੂੰ ਬੰਦ ਕਰਨ ਆਏ ਹੋ, ਕਿਉਂ ਮੈਨੂੰ ਬੰਦ ਕੀਤਾ ਯਾਰ ਘਰੇ ਜੀ?
ਮੈਂ ਤਾਂ ਨਹੀਂ ਬੰਦ ਕੀਤਾ।
ਨਹੀਂ, ਤੁਸੀਂ ਆਏ ਹੋ ਨਾ।
ਮੈਂ ਬੰਦ ਕੀਤਾ?
ਨਹੀਂ, ਕਿਸੇ ਨੇ ਕਿਹਨੇ ਬੰਦ ਕੀਤਾ ਦੱਸੋ ਜੀ? ਇਹ ਸਾਡੇ ਭਾਈ ਸਾਹਿਬ ਕਹਿ ਰਹੇ ਬੰਦ ਕਰਨਾ ਜੀ।
ਕਿੰਨੇ?
ਤੂੰ ਭਾਈ ਆ ਰਿਹਾ, ਤੁਸੀਂ ਮੈਨੂੰ ਸਾਰੇ ਬੰਦੇ ਤਨਖਾਹ ਦਿਓ ਸਾਰੇ ਮੈਨੂੰ ਪਹਿਲਾਂ। ਸਾਰੇ ਲੁਧਿਆਣੇ ਦੇ ਮੈਨੂੰ ਇੱਕ ਬੰਦੇ ਦੀ ਤਨਖਾਹ ਦਿਓ ਇਕੱਠੀ ਕਰਕੇ, ਮੈਂ ਨਹੀਂ ਜਾਂਦਾ ਕਦੇ। ਇਹ ਲਿਖਤੀ ਆਰਡਰ ਨਹੀਂ ਦਿੰਦੇ, ਕਹਿੰਦੇ ਜਵਾਨੀ ਹੈਗੀ। ਜੇ ਮੈਂ ਕੋਰਟ ਜਾਵਾਂ ਤੇ ਕੋਰਟ ਮੁੱਕ ਜਾਣਾ, ਇਹ ਤਾਂ ਬੰਦ ਨਹੀਂ ਕੀਤਾ ਜੀ। ਇਹ ਕੰਮ ਕਰਤਾ ਕੋਈ, ਮੈਨੂੰ ਦੱਸੋ, ਜਵਾਬ ਦੇਣ ਮੈਨੂੰ। ਪੰਜਾਬ ਪੁਲਿਸ ਵੀ ਜਲੂਸ ਕਢਾਉਂਦੀ ਆ। ਮੈਂ ਨਹੀਂ, ਕੋਈ ਗੱਲ ਨਹੀਂ, ਉਹ ਮਰੇ ਹੋਏ ਆ, ਹੁਣ ਆਤਮਾ ਹੀ ਮਰ ਗਈ, ਹੁਣ ਕੀ ਕਰੀਏ ਹੁਣ? ਪੰਜਾਬ ਪੁਲਿਸ ਆਤਮਾ ਹੀ ਮਾਰਤੀ ਆਪਣੀ, ਆਪਾਂ ਕੀ ਕਰੀਏ ਹੁਣ ਦੱਸੋ ਜੀ? ਘਰੋਂ ਤਿਆਰ ਹੋ ਕੇ ਜਾਣਾ, ਗੁਰੂ ਘਰ ਜਾਣਾ ਹੁੰਦਾ, ਆਪਦੇ ਕੰਮ ਕਰਨੇ ਆ। ਕਹਿੰਦੇ ਜਾਣ ਨਹੀਂ ਦੇਣਾ ਮੁਲਾਜ਼ਮ ਸਾਹਿਬ, ਕਹਿੰਦੇ ਘਰੋਂ ਬਾਹਰ ਨਹੀਂ ਜਾਣ ਦੇ। ਮੈਂ ਨਜਾਇਜ਼ ਆਇਆ ਅੱਜ ਦੇਖੋ।
ਸਾਡਾ ਦਿਲ ਥੋੜੀ ਕਰਦਾ ਵੀ ਪਰੇਸ਼ਾਨ ਕਰੀਏ।
ਨਹੀਂ, ਮੈਂ ਤਾਂ ਕਿਹਾ ਇਹ ਤੁਸੀਂ ਆਏ ਚੌਂਕੀ ਤੋਂ, ਠੀਕ ਹੈ, ਤੁਹਾਡਾ ਸਿਰ ਮੱਥੇ। ਭਾਈ ਸਾਹਿਬ ਕਾ ਮੈਨੂੰ ਲਿਖਤੀ ਆਰਡਰ ਦੇ ਦਿਓ, ਲਿਖਤੀ ਆਰਡਰ ਨਹੀਂ ਹੈ, ਨਹੀਂ ਹੈ। ਮੈਂ ਨਜਾਇਜ਼ ਕਿਉਂ ਬੰਦ ਕੀਤਾ? ਮੈਂ ਮਾਨਯੋਗ ਹਾਈ ਕੋਰਟ ਜਾਊਂਗਾ, ਮੈਂ ਮਾਨਯੋਗ ਹਾਈ ਕੋਰਟ ਜਾ ਕੇ ਪੁੱਛੂੰਗਾ ਵੀ ਮੈਨੂੰ ਬੰਦ ਕਿਉਂ ਕਰਦੇ ਹੋ ਜੀ? ਮੇਰੀ ਸਿਕਿਉਰਿਟੀ ਤੁਸੀਂ ਵਾਪਸ ਕਰਨਾ, 7 ਮਹੀਨੇ ਪਹਿਲਾਂ ਤੁਸੀਂ ਬੰਦ ਕੀਤਾ। ਆਹ ਆਲੇ ਦੁਆਲੇ ਮਹੱਲਾ ਇੰਨਾ ਪਰੇਸ਼ਾਨ ਆ ਸਾਡੇ ਤੋਂ ਵੀ ਕੋਈ ਝੋਲੀ ਬੰਦ ਕੀਤੀ ਹੋਈ ਹੈ। ਗੱਲ ਇਹ ਆ, ਨਜਾਇਜ਼ ਕਿੰਨਾ ਤੰਗ ਕਰੀ ਜਾਓਗੇ ਮੈਨੂੰ? ਅਗਰ ਰੋਟੀ ਪਾਣੀ ਕਿੱਥੋਂ ਪਾਊਂਗਾ ਮੈਂ? ਨਹੀਂ, ਆਪਣੇ ਲਿਖਤੀ ਆਰਡਰ ਦਿਓ ਵੀਰ ਜੀ, ਮੈਨੂੰ ਲਿਖਤੀ ਆਰਡਰ ਦੇ ਦਿਓ ਗਰੇਵਾਲ ਸਾਹਿਬ, ਲਿਖਤੀ ਆਰਡਰ ਦਿਓ ਮੈਨੂੰ। ਨਹੀਂ, ਮੈਂ ਖੜੇ ਨਹੀਂ ਹੋਣਾ ਮੈਂ। ਲਿਖਤੀ ਆਰਡਰ ਦਿਓਗੇ, ਘਰੇ ਬੰਦ ਕਰਨ ਦਾ ਲਿਖਤੀ ਆਰਡਰ ਦੇ ਦਿਓ, ਬਾਹਰ ਜਾਣ ਦਾ ਲਿਖਤੀ ਆਰਡਰ ਦੇ ਦਿਓ। ਨਹੀਂ, ਮਾਨਯੋਗ ਹਾਈ ਕੋਰਟ ਦਾ ਰਸਤਾ ਮੇਰੇ ਕੋਲ ਖੁੱਲ੍ਹਾ ਵਾ। ਹਾਂ। ਨਹੀਂ, ਯਾਰ, ਕਾਹਦੀ ਯਾਰ, ਤੁਸੀਂ ਸੱਤ ਕਰਨਾ ਮੈਂ ਚੱਕ ਲਿਆ। bhagwant mann ਸਰਕਾਰ ਮੁਰਦਾਬਾਦ, bhagwant mann ਸਰਕਾਰ ਮੁਰਦਾਬਾਦ। ਹਾਏ ਹਾਏ bhagwant mann, ਹਾਏ ਹਾਏ, ਹਾਏ ਹਾਏ bhagwant mann, ਹਾਏ ਹਾਏ bhagwant mann, ਹਾਏ ਹਾਏ bhagwant mann, ਹਾਏ ਹਾਏ bhagwant mann, ਹਾਏ ਹਾਏ ਭਗਵੰਤ ਮਾਨ ਸਰਕਾਰ, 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 ਹਾਏ ਹਾਏ ਭਗਵੰਤ ਮਾਨ ਸਰਕਾਰ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ, ਹਾਏ ਹਾਏ ਭਗਵੰਤ ਮਾਨ ਸਰਕਾਰ, ਹਾਏ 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 ਹਾਏ।